ਜਦੋਂ ਵੀਰ ਦੀ ਪਹਿਲੀ ਫਿਲਮ ਸੂਬੇਦਾਰ ਜੋਗਿੰਦਰ ਸਿੰਘ 'ਚ ਵੀਰ ਹੁਣਾਂ ਦਾ ਕੰਮ ਸੀ, ਤਾਂ ਮੈਂ ਪਹਿਲੀ ਵਾਰ ਸਿਨੇਮੇ ਤੇ ਉਹਨਾਂ ਨੂੰ ਦੇਖ ਕੇ ਤੇ ਫੋਟੋ ਖਿੱਚ ਕੇ ਬਾਈ ਨੂੰ ਭੇਜੀ। ਮੈਂ ਕਿਹਾ, ਯਾਰ ਬਾਈ, ਵੀ ਬੜੀ ਖੁਸ਼ੀ ਹੋਈ ਤੁਹਾਨੂੰ ਇਸ ਸਕਰੀਨ ਤੇ ਦੇਖ ਕੇ। ਜਸ ਰਿਕਾਰਡ ਨਾਲ ਅਸੀਂ ਜੁੜੇ ਸੀ 2016 ਤੋਂ, ਸਰਨੇਮ, ਸ਼ਾਨਦਾਰ, ਕੰਗਣੀ ਵਰਗੇ ਗੀਤਾਂ ਤੋਂ ਬਾਅਦ। ਤਾਂ ਇੱਕ ਬਹੁਤ ਚਾਅ ਦੀ ਜਿਹੜੀ ਫੀਲਿੰਗ ਸੀ। ਮੈਂ ਬਾਈ ਨੂੰ ਭੇਜਿਆ, ਮੈਂ ਕਿਹਾ ਮੈਨੂੰ ਬਹੁਤ ਹੀ ਖੁਸ਼ੀ ਹੋਈ ਵੀ ਆਪਾਂ ਛੋਟੇ ਛੋਟੇ ਪਲਾਂਘ ਪੱਟੇ ਸੀ ਤੇ ਤੁਸੀਂ ਅੱਜ ਵੱਡੀ ਸਕਰੀਨ ਤੇ ਆਏ ਹੋ। ਤਾਂ ਪ੍ਰਮਾਤਮਾ ਕਰੇ ਤੁਸੀਂ ਆਪਦੀਆਂ ਸੋਲੋ ਫਿਲਮਾਂ ਵੀ ਕਰੋ ਤਾਂ ਹੋਰ ਚਾਅ ਹੋਊਗਾ। ਪਰ ਅੱਜ ਨਹੀਂ, ਮੈਨੂੰ ਲੱਗਦਾ ਉਹ ਨਹੀਂ ਵੇਖਣੀ ਬਣਦੀ ਸੀ ਸਾਡੀ, ਜਿਵੇਂ ਸਾਨੂੰ ਸਾਰਿਆਂ ਨੂੰ ਰਾਜਵੀਰ ਦੀ ਫਿਲਮ ਵੇਖਣੀ ਪਈ ਆ। ਚੰਗੀ ਫਿਲਮ ਹੈ, ਤੁਸੀਂ ਸਾਰੇ ਦੇਖਿਓ। ਚੰਗਾ ਇਹਨਾਂ ਨੇ ਉੱਦਮ ਕੀਤਾ ਸਾਰੀ ਟੀਮ ਨੇ, ਜਿਨ੍ਹਾਂ ਨੇ ਉਹਨੂੰ ਜਿਉਂਦੇ ਰੱਖਣ ਲਈ ਆਪਦੀ ਕਲਾ ਨੂੰ ਵਾਪਸ, ਕਲਾ ਦੇ ਰਾਹੀਂ ਉਹਨੂੰ ਵਾਪਸ ਸਕਰੀਨ ਤੇ ਲਿਆਂਦਾ ਸਾਡੇ ਸਾਰਿਆਂ 'ਚ। ਇਉਂ ਲੱਗਦਾ ਜਿਵੇਂ ਫਿਲਮ ਤੋਂ ਬਾਅਦ ਫੇਰ ਮਿਲੂਗਾ ਤੇ ਗੱਲ ਕਰੂਗਾ, ਯਾਰ ਕਿਵੇਂ ਲੱਗੀ ਤੁਹਾਨੂੰ ਫਿਲਮ, ਠੀਕ ਲੱਗੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪੁੱਛੂਗਾ ਤੇ ਅਸੀਂ ਕਵਾਂਗੇ, ਯਾਰ ਬਹੁਤ ਸੋਹਣੀ ਰਾਜਵੀਰ, ਤੇਰੀ ਹਰ ਵਾਰ ਦੀ ਤਰ੍ਹਾਂ, ਤੇਰੇ ਗੀਤਾਂ ਦੀ ਤਰ੍ਹਾਂ ਤੇਰੀ ਫਿਲਮ ਬਹੁਤ ਸੋਹਣੀ ਆ। ਪਰ ਮੈਨੂੰ ਲੱਗਦਾ ਨਹੀਂ ਕਦੇ ਵਾਪਸ ਆਉਂਦੇ ਨੇ ਜਿਹੜੇ ਚਲੇ ਜਾਂਦੇ ਨੇ।